वाहेगुरु जी का खालसा वाहेगुरु जी की फतेह सत्यकाल सारे जिन्हें तुम्हें पता है मैं अमानत कौन हूँ मैं प्राची जनता बेटी हाँ मेरे पापा मेरे सब तो प्यारे पापा सी मेरे पापा मैंने एक लकी चांद मान दे सी और वो कहने सी कि मैं मैं तेरे बहुत प्यार करता तू ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਤੇ ਹੁਣ ਜਦ ਫਿਊਚਰ ਆਏਗਾ ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾ ਹੋਏ ਇਹ ਕਿਸੇ ਹੋਰ ਦੇ ਪਾਪਾ ਨਾ ਨਾ ਹੋਵੇ ਧੰਨਵਾਦ